ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਖੜ੍ਹੇ ਹਾਂ ਜੀ ਪਿੰਡ ਰੰਗੂਵਾਲ, ਲੁਧਿਆਣਾ ਜ਼ਿਲ੍ਹੇ ਦੇ ਵਿੱਚ, ਜਿੱਥੇ ਕਿ ਸਾਨੂੰ ਇੱਥੇ ਵੀਰਾਂ ਨੇ ਸਾਨੂੰ ਦੱਸਿਆ, ਕਰਨ ਵੀਰ ਨਾਲ ਲਤਾਲੇ ਵਾਲੇ ਨਾਲ ਗੱਲ ਹੋਈ ਸੀ ਵੀਰ ਹੁਣਾਂ ਨਾਲ, ਅਤੇ ਇੱਥੇ ਵੀ ਲਵਾਰਸ ਹਾਲਤ ਦੇ ਵਿੱਚ 2 ਦਿਨ ਦਾ ਸਾਡੇ ਪਿੰਡ ਦੇ ਵਿੱਚ ਵੀਰ ਰਹਿ ਰਿਹਾ ਵਾ। ਜਦੋਂ ਦੀ ਅਸੀਂ ਇਹਨਾਂ ਦੇ ਕੋਲ ਇੱਥੇ ਆਏ, ਜਦੋਂ ਇਹ ਦੇਖਿਆ ਤਾਂ ਵੀਰ ਦੀ ਲੱਤ ਦੇ ਵਿੱਚ ਕੀੜੇ ਪਏ ਹੋਏ, ਬਹੁਤ ਜ਼ਿਆਦਾ ਬੁਰੇ ਹਾਲਾਤਾਂ ਵਿੱਚ, ਇੱਥੇ ਖੜ੍ਹ ਵੀ ਨਹੀਂ ਹੋ ਰਿਹਾ ਸੀ, ਇੰਨੀ ਜ਼ਿਆਦਾ ਬਦਬੂ ਮਾਰ ਰਹੀ ਸੀਗੀ। ਅਤੇ ਧੰਨਵਾਦ ਇਸ ਪਿੰਡ ਦੇ ਵੀਰਾਂ ਦਾ, ਨੌਜਵਾਨਾਂ ਦਾ, ਜਿਨ੍ਹਾਂ ਨੇ ਸਾਨੂੰ ਇੱਥੇ ਦੱਸਿਆ, ਤਾਂ ਇਹਨੂੰ ਅਸੀਂ ਵੀਰ ਨੂੰ ਇੱਥੋਂ ਲੈਣ ਆਏ ਹਾਂ। ਅਤੇ ਇਹ ਬਾਈ ਦੱਸਦਾ ਹਟਿਆ ਸਾਨੂੰ, ਥੋੜ੍ਹਾ ਜਿਹਾ ਹਿੰਦੀ ਵਿੱਚ ਦੱਸਦਾ ਹਟਿਆ, ਕਹਿੰਦਾ ਮੈਂ ਕਿਸੇ ਜ਼ਿਮੀਂਦਾਰ ਦੇ ਕੋਲ ਰਹਿ ਰਿਹਾ ਸੀਗਾ, ਜਿੱਥੇ ਉਹਨਾਂ ਨੇ ਪੈਸੇ ਮੇਰੇ ਦੱਬ ਲਏ, ਸ਼ਾਇਦ ਉਹਨਾਂ ਨੇ ਰਾਡ ਰੂਡ ਮਾਰੀ ਲੋਹੇ ਦੀ, ਮਤਲਬ ਕੋਈ ਗਰਮ ਕੋਈ ਚੀਜ਼ ਲਾਤੀ। ਦੱਸਣ ਦੇ ਮੁਤਾਬਕ ਵੀਰ ਦੇ ਵੀ ਮੇਰੇ ਇੱਥੇ ਰਾਡ ਕੋਈ ਗਰਮ ਲਾਤੀ, ਵੀ ਜ਼ਖਮ ਹੋ ਗਿਆ, ਵੀ ਮੈਂ ਚੱਲਣ ਫਿਰਨ ਨਹੀਂ ਸਕਦਾ, ਥੋੜ੍ਹਾ ਦਿਮਾਗੀ ਵੀ ਵੀਰ ਅਪਸੈਟ ਆ। ਅਤੇ ਅਸੀਂ ਇਹਨੂੰ Manav Sewa Uttam Sewa society ਦੇ ਵਿੱਚ ਲਿਜਾਵਾਂਗੇ, ਇਹਦਾ ਇਲਾਜ ਕਰਾਵਾਂਗੇ। ਜਿੰਨਾ ਚਿਰ ਇਹਦਾ ਪਰਿਵਾਰ ਨਹੀਂ ਮਿਲਦਾ ਅਤੇ ਸਾਡੇ ਕੋਲ ਹੀ ਰਹੇਗਾ ਵੀਰਾ। ਧੰਨਵਾਦ ਇਹਨਾਂ ਦੇ ਪਿੰਡ ਵਾਸੀਆਂ ਦਾ, ਵੀਰਾਂ ਦਾ, ਜਿਨ੍ਹਾਂ ਨੇ ਇਹਨੂੰ ਖਾਣ ਪੀਣ ਲਈ ਰੋਟੀ, ਚਾਹ ਪਾਣੀ ਦਿੱਤਾ ਹੈ ਨਾ। ਅਤੇ ਇਨਸਾਨੀਅਤ ਨੂੰ ਸ਼ਰਮਸਾਰ ਨਾ ਕਰਿਆ ਕਰੋ, ਗਰੀਬ ਦੇ ਪੈਸੇ ਦੱਬ ਕੇ ਕੋਈ ਇਹਦੇ ਵਿੱਚ ਕੋਈ ਵਧੀਆ ਗੱਲ ਨਹੀਂ ਹੈਗੀ। ਅਤੇ ਧੰਨਵਾਦ ਭਰਾਵਾਂ ਦਾ, ਪਿੰਡ ਵਾਸੀਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।